ਮੇਰਾ ਨਾਮ ਪਾਸਟਰ ਜਮੇਰ ਮਸੀਹਾ ਮੈਂ ਕਾਨਾ ਕਲੀਨ ਯੂਨੀਵਰਸਿਟੀ ਦੇ ਫਾਊਂਡਰ ਹਾਂ ਜੋ ਇਥੇ prosperous ਦੇ ਵਿੱਚ ਹੀ ਸਾਡਾ ਚਰਚ ਆ ਅੱਜ ਦਾ ਜਿਹੜਾ ਸੰਦੇਸ਼ ਹੈ ਕਿਈ ਲੋਕ ਨਹੀਂ ਜਾਣਦੇ ਪਰ ਅਸੀਂ ਤਾਂ ਇਸ ਕਰਕੇ ਰੈਲੀ ਕੱਢੀ ਆ ਕਿ ਪ੍ਰਭੂ ਯਿਸੂ ਮਸੀਹ ਅੱਜ ਤੋਂ 2024 ਸਾਲ ਪਹਿਲੇ ਇਸ ਧਰਤੀ ਦੇ ਉੱਤੇ ਆਇਆ ਔਰ वचन ਦੱਸਦਾ ਹੈ ਕਿ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ ਪਰਮੇਸ਼ਵਰ ਜਾਨੀ ਕਿ ਦੁਨੀਆ ਨੂੰ ਪਿਆਰ ਕਰਨ ਵਾਲਾ ਪੂਰੀ ਦੁਨੀਆ ਦੇ ਲਈ ਉਹਨੇ ਆਪਣੇ ਪੁੱਤਰ ਨੂੰ ਇਸ ਧਰਤੀ ਤੇ ਭੇਜਿਆ ਤਾ ਜੋ ਸਾਡੇ ਪਾਪਾ ਦਾ ਉਹ ਲੇਖਾ ਦੇ ਸਕੇ ਕਿਉਂਕਿ ਬਾਣੀ ਦੱਸ ਰਹੀ ਆ ਕਿ ਉਹ ਸਾਡੇ ਪਾਪਾ ਦੇ ਲਈ ਇਸ ਧਰਤੀ ਦੇ ਉੱਤੇ ਆਇਆ ਔਰ ਪਿਛਲੇ ਜਿਹੜਾ ਸੰਡੇ ਸੀਗਾ ਉਸ ਤੇ ਉਹਦੇ ਵਿੱਚ ਦੱਸਿਆ ਗਿਆ ਗੁੱਡ ਫਰਾਈਡੇ ਨੂੰ ਜਿਹਨੂੰ ਕਿਹਾ ਜਾਂਦਾ ਆ ਇਹ ਗੁੱਡ ਫਰਾਈਡੇ ਦਾ ਮਤਲਬ ਲਿਆ ਬਹੁਤ ਅੱਛਾ ਸ਼ੁਕਰਵਾਰ ਯਾਨੀ ਕਿ ਅੱਛਾ ਦਿਨ ਉਹ ਉਸ ਦਿਨ ਦੇ ਵਿੱਚ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਦੇ ਉੱਤੇ ਦਿੱਤਾ ਗਿਆ ਔਰ ਉਹਨੇ ਪਹਿਲਾਂ ਹੀ ਤਿੰਨ ਹਫ਼ਤੇ ਪਹਿਲਾਂ ਪ੍ਰਚਾਰ ਕਰਨਾ ਚਾਲੂ ਕਰਤਾ ਸੀ ਆਪਣੇ ਲੋਕਾਂ ਦੇ ਵਿੱਚ ਗੁਰਦਿਆਂ ਦੀ ਬਾਤ ਆਪਣੇ ਕੈਸਾ ਤੇ ਚੇਲਿਆਂ ਦੇ ਵਿੱਚ ਉਹਨੇ ਪ੍ਰਚਾਰ ਕੀਤਾ ਕਿ ਮੈਨੂੰ ਮੈਨੂੰ ਲੋਕਾਂ ਦੇ ਹੱਥ ਵਿੱਚ ਫੜਾਇਆ ਜਾਏਗਾ ਔਰ ਮੈਨੂੰ ਮਾਰਿਆ ਜਾਏਗਾ ਕੁੱਟਿਆ ਜਾਏਗਾ ਔਰ ਮੈਂ ਤੀਸਰੇ ਦਿਨ ਫਿਰ ਜੀ ਉੱਠਾਂਗਾ ਅੱਜ ਦਾ ਜਿਹੜਾ ਇਸਟਰ ਦਾ ਦਿਨ ਮਨਾਇਆ ਜਾ ਰਿਹਾ ਆ ਉਹ ਤੀ ਅੱਜ ਦੇ ਦਿਨ ਪ੍ਰਭੂ ਯਿਸੂ ਮਸੀਹ ਜੀ ਉੱਠਾਇਆ ਉਸ ਦੀ ਖੁਸ਼ੀ ਦੇ ਵਿੱਚ ਅਸੀਂ ਕਾਨਾ ਗਲੀ ਮਸੀਹ ਦੇ ਲੋਕ ਮਸੀਹ ਲੋਕ ਜਿਹਨੇ ਜਿਹੜੀ ਆ ਏਕਤਾ ਦਾ ਸੰਦੇਸ਼ ਲੈ ਕੇ ਅਸੀਂ ਜਾ ਰਹੇ ਆ ਤਾਂ ਜੋ ਪ੍ਰਭੂ ਦੇ ਲੋਕ ਸਮਝ ਸਕਣ ਸਕਣ ਕਿ ਪ੍ਰਭੂ ਕਿਸ ਲਈ ਆਇਆ ਔਰ ਕਿਸ ਲਈ ਜਿਸ ਲਈ ਦੁਬਾਰਾ ਜਿੰਦਾ ਹੋਇਆ ਅਜੇ ਤੱਕ ਕੋਈ ਵੀ ਜਿਹੜਾ ਧਰਤੀ ਤੇ ਆਇਆ ਆ ਉਹ ਚਲੇ ਗਿਆ ਆ ਪਰ ਪਰਮੇਸ਼ਰ ਦੇ ਜਿਹੜਾ ਪ੍ਰਭੂ ਯਿਸੂ ਮਸੀਹ ਉਹਦੇ ਤਿੰਨ ਦਿਨ ਬਣਾਏ ਜਾਂਦੇ ਜਨਮ ਦਿਨ ਵੀ ਮਨਾਇਆ ਜਾਂਦਾ ਆ ਫਿਰ ਮਰਨ ਦਿਨ ਵੀ ਮਨਾਇਆ ਜਾਂਦਾ ਆ ਔਰ ਮਰਨ ਤੋਂ ਬਾਅਦ ਜੀ ਜੀ ਉੱਠਣ ਦਾ ਵੀ ਦਿਨ ਮਨਾਇਆ ਜਾਂਦਾ ਜਿਸ ਦਾ ਨਾਮ ਹੱਲ ਹੈ ਇਹ ਰੈਲੀ ਕਿੱਥੋਂ ਚੱਲ ਕੇ ਕਿੱਥੋਂ ਸਮਾਪਤ ਹੋਈ? ਇਹ ਸਾਡੇ ਕਾਨਾਗਲੀ ਚਰਚ ਦੇ ਵਿੱਚੋਂ ਚੱਲੀ ਆ ਜੋ ਕਿ ਆਪਣੇ ਐਸਐਸਪੀ ਦਫ਼ਤਰ ਦੇ ਨਾਲ ਹੀ ਸਾਡਾ ਚਰਚ ਵਾ ਉਸ ਤੋਂ ਚੱਲ ਕੇ ਅਸੀਂ ਮਸੀਹ ਚੌਂਕ ਜੋ ਸਾਨੂੰ ਇੱਕ ਪਿਛਲੇ ਸਮੇਂ ਦੇ ਵਿੱਚ ਡੀਸੀ ਵੱਲੋਂ ਇੱਕ ਮਨਜ਼ੂਰੀ ਦਿੱਤੀ ਗਈ ਸੀ ਅਸੀਂ ਮਸੀਹ ਚੌਂਕ ਸਾਨੂੰ ਮਿਲਿਆ ਆ ਉੱਥੇ ਜਾ ਕੇ ਸਮਾਪਤ ਕਰਕੇ ਗੁਰਦੁਆਰੇ ਦੇ ਕੋਲ ਦੀ ਹੁੰਦੇ ਹੋਏ ਅਸੀਂ ਵਾਪਸ ਚਰਚ ਦੇ ਵਿੱਚ ਜਾਵਾਂਗੇ ਤੇ ਉੱਥੇ ਸੰਗਤਾਂ ਆਪਣੇ ਭੋਜਨ ਨੂੰ ਖਾ ਕੇ ਆਪਣੇ ਆਪਣੇ ਘਰਾਂ ਨੂੰ ਵਾਣ ਕੀ ਕਰ ਲੈਣਗੇ।